ਧਾਰਾਂ ਚੋਂਦੀ ਮੈਂ ਮਰ ਜਾਂਦੀ ਉੱਠਦੀ ਪੈਰ ਦੇ ਤੜਕੇ, ਧਾਰਾਂ ਚੋਂਦੀ ਮੈਂ ਮਰ ਜਾਂਦੀ ਉੱਠਦੀ ਪੈਰ ਦੇ ਤੜਕੇ। ਜੇਠ ਜਠਾਣੀ ਦੁੱਧ ਪੀ ਜਾਂਦੇ ਚੋਰੀ ਅੰਦਰ ਵੜ ਕੇ। ਨੀ ਮੇਰੀ ਵਾਰੀ ਆਈ, ਨੀ ਮੇਰੀ ਵਾਰੀ ਆਈ, ਨੀ ਮੇਰੀ ਵਾਰੀ
ਆਈ ਬਾਲਟੀ ਖੜਕੇ, ਨੀ ਮੇਰੀ ਵਾਰੀ ਆਈ ਬਾਲਟੀ ਖੜਕੇ, ਨੀ ਮੇਰੀ ਵਾਰੀ ਆਈ ਬਾਲਟੀ ਖੜਕੇ, ਨੀ ਮੇਰੀ ਵਾਰੀ ਆਈ ਬਾਲਟੀ ਖੜਕੇ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਬਹਾਨੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਬਹਾਨੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਬਹਾਨੇ ਛੜਾ ਜੇਠ ਕੁੱਟਤਾ।
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਜੇਠ ਖੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ, ਜੇਠ ਖੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ। ਟਾਈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ ਨੀ,
ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੋ ਹੱਥੜਾ
ਰੋਣ ਲੱਗਿਆ। ਜੇਠ ਜਠਾਣੀ ਚਾਹ ਸੀ ਪੀਂਦੇ, ਜੇਠ ਜਠਾਣੀ ਚਾਹ ਸੀ ਪੀਂਦੇ, ਪੀਂਦੇ ਪੀਂਦੇ ਲੜ ਪਏ ਨੀ ਉੱਥੇ ਕੋਲੀ,
ਕੋਲੀ ਤੇ ਗੜਵੀ ਖੜਕੇ ਨੀ ਉੱਥੇ ਕੌਲੀ, ਕੌਲੀ ਤੇ ਗੜਵੀ ਖੜਕੇ ਨੀ ਉੱਥੇ ਕੌਲੀ, ਕੌਲੀ ਤੇ ਗੜਵੀ ਖੜਕੇ ਨੀ ਉੱਥੇ ਕੌਲੀ। ਜੇਠ ਜਠਾਣੀ ਅੰਦਰ ਸੌਂਦੇ, ਜੇਠ ਜਠਾਣੀ ਅੰਦਰ ਸੌਂਦੇ, ਮੇਰਾ ਮੰਜਾ ਦਰ ਵਿੱਚ ਵੇ ਕੀ ਲੋੜਾ, ਕੀ ਲੋੜਾ ਆ ਗਿਆ ਘਰ ਵਿੱਚ ਵੇ ਕੀ ਲੋੜਾ, ਕੀ ਲੋੜਾ ਆ ਗਿਆ ਘਰ ਵਿੱਚ ਵੇ ਕੀ ਲੋੜਾ, ਕੀ ਲੋੜਾ ਆ ਗਿਆ ਘਰ ਵਿੱਚ ਵੇ ਕੀ ਲੋੜਾ।
ਜੇਠ ਜਠਾਣੀ ਇੱਟਾਂ ਢੋਂਦੇ, ਜੇਠ ਜਠਾਣੀ ਇੱਟਾਂ ਢੋਂਦੇ, ਮੈਂ ਢੋਂਦੀ ਸੀ ਗਾਰਾ, ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਚੁਬਾਰਾ,
ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਚੁਬਾਰਾ, ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਚੁਬਾਰਾ, ਜੇ ਮੇਰੀ ਹਾਂ ਪੈ ਜੇ।
ਜੇਠ ਜਠਾਣੀ ਇੱਟਾਂ ਢੋਂਦੇ, ਜੇਠ ਜਠਾਣੀ ਇੱਟਾਂ ਢੋਂਦੇ, ਮੈਂ ਢੋਂਦੀ ਸੀ ਪਾਣੀ, ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਜਠਾਣੀ, ਜੇ ਮੇਰੀ
ਹਾਂ ਪੈ ਜੇ ਸਿਖਰੋਂ ਡਿੱਗੇ ਜਠਾਣੀ, ਜੇ ਮੇਰੀ ਹਾਂ ਪੈ ਜੇ ਸਿਖਰੋਂ ਡਿੱਗੇ ਜਠਾਣੀ, ਜੇ ਮੇਰੀ ਹਾਂ ਪੈ ਜੇ। ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਕਹਿੰਦਾ ਫੋਟ ਜੇਠ ਨੂੰ ਅੱਗ ਲੱਗ ਜਾਏ ਸਣੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜਾਏ ਸਣੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜਾਏ ਸਣੇ ਪਜਾਮਾ ਕੋਟ।
ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ,
ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ।
ਮੇਰਾ ਜੇਠ ਨੀ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ।
ਮੇਰਾ ਜੇਠ ਨੀ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ। ਮੇਰਾ ਜੇਠ ਨੀ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ। ਪਹਿਲੀ ਵਾਰ ਮੈਂ ਗਈ ਮੁਕਲਾਵੇ, ਪਹਿਲੀ ਵਾਰ ਮੈਂ ਗਈ ਮੁਕਲਾਵੇ, ਬੂਹੇ ਵਿੱਚ ਟੱਕਰਿਆ ਜੇਠ ਕੁੜੀਓ ਨੀ ਮੈਂ ਲੁਕ ਗਈ। ਲੁਕ ਗਈ ਸੰਦੂਕਾਂ ਹੇਠ ਕੁੜੀਓ ਨੀ ਮੈਂ ਲੁਕ ਗਈ। ਲੁਕ ਗਈ ਸੰਦੂਕਾਂ ਹੇਠ ਕੁੜੀਓ ਨੀ ਮੈਂ ਲੁਕ ਗਈ। ਲੁਕ ਗਈ ਸੰਦੂਕਾਂ ਹੇਠ ਕੁੜੀਓ ਨੀ ਮੈਂ ਲੁਕ ਗਈ।
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ।
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ।
ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਮੇਰੇ ਨੇ ਬੱਕਰੀ ਲਿਆਂਦੀ, ਜੇਠ ਮੇਰੇ ਨੇ ਬੱਕਰੀ ਲਿਆਂਦੀ, ਪੈਰੀਂ ਝਾਂਜਰਾਂ ਪਾਈਆਂ ਬਈ ਗਲੀ ਗਲੀ ਉਹਨੂੰ ਲੈ ਕੇ ਫਿਰਦਾ।
ਬੱਲੇ।
ਗਲੀ ਗਲੀ ਉਹਨੂੰ ਲੈ ਕੇ ਫਿਰਦਾ, ਘਰ ਘਰ ਆਵਾਜ਼ਾਂ ਆਈਆਂ ਨੇ ਭੈਣ ਜੀ ਆ ਕੀ, ਆ ਕੀ ਰੌਣਕਾਂ ਲਾਈਆਂ ਨੇ ਭੈਣ ਜੀ ਆ ਕੀ, ਆ ਕੀ ਰੌਣਕਾਂ ਲਾਈਆਂ ਨੇ ਭੈਣ ਜੀ ਆ ਕੀ, ਆ ਕੀ ਰੌਣਕਾਂ ਲਾਈਆਂ ਨੇ ਭੈਣ ਜੀ ਆ ਕੀ, ਆ ਕੀ ਰੌਣਕਾਂ ਲਾਈਆਂ ਨੇ ਭੈਣ ਜੀ ਆ ਕੀ।
ਆਉਣਗੀਆਂ ਅੰਬੀਆਂ ਤੇ ਪਾਵਾਂਗੇ ਮੁਰੱਬਾ, ਆਉਣਗੀਆਂ ਅੰਬੀਆਂ ਤੇ ਪਾਵਾਂਗੇ ਮੁਰੱਬਾ। ਜੇਠ ਚੱਲਾ ਨੌਕਰੀ, ਜਠਾਣੀ ਦਾ ਮੂੰਹ ਬੱਗਾ ਨੀ ਜਠਾਣੀਏ, ਥਾਲੀ ਵਿੱਚ ਪਵਕਾ
ਵੱਜਾ ਨੀ ਜਠਾਣੀਏ, ਥਾਲੀ ਵਿੱਚ ਪਵਕਾ ਵੱਜਾ ਨੀ ਜਠਾਣੀਏ, ਥਾਲੀ ਵਿੱਚ ਪਵਕਾ ਵੱਜਾ।
ਊਰੀ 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 ਨੀ ਦੁੱਧ ਡੁੱਲ ਗਿਆ ਜੇਠ ਨੇ ਕੂਰੀ ਨੀ।
ਦੁੱਧ ਡੁੱਲ ਗਿਆ ਜੇਠ ਨੇ ਕੂਰੀ ਨੀ, ਦੁੱਧ ਡੁੱਲ ਗਿਆ ਜੇਠ ਨੇ ਕੂਰੀ ਨੀ, ਦੁੱਧ ਡੁੱਲ ਗਿਆ ਜੇਠ ਨੇ ਕੂਰੀ ਨੀ। ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੁਲ ਦੂ ਬੱਕਰੀਆਂ ਚਾਰੇ। ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੁਲ ਦੂ ਬੱਕਰੀਆਂ ਚਾਰੇ। ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੁਲ ਦੂ ਬੱਕਰੀਆਂ ਚਾਰੇ। ਘਰ ਮੇਰੇ ਜੇਠ ਦੀ ਪੁੱਗੇ।
ਵੇ ਉਹ ਵੀਰ ਹੋਊਗਾ ਤੇਰਾ, ਵੇ ਉਹ ਦੱਸ ਕੀ ਲੱਗਦਾ ਮੇਰਾ। ਵੇ ਉਹ ਵੀਰ ਹੋਊਗਾ ਤੇਰਾ, ਵੇ ਉਹ ਦੱਸ ਕੀ ਲੱਗਦਾ ਮੇਰਾ। ਮੇਰੀ ਜਾਨ ਦੀ ਜੁੱਤੀ ਰਿਹਾ ਕੋਲ ਤੂੰ ਖੜਾ, ਵੇ ਮੈਂ ਜੇਠ ਨੇ ਕੁੱਟੀ।
ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ ਰੇ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਾਨ ਦਾ ਪੱਤਾ ਵੇ ਮੈਂ ਜੇਠ ਕੁੱਟਣਾ ਲੈਣਾ ਵਾਰੀ ਦਾ ਵੱਟਾ।
ਵੇ ਮੈਂ ਜੇਠ ਕੁੱਟਣਾ ਲੈਣਾ ਵਾਰੀ ਦਾ ਵੱਟਾ, ਵੇ ਮੈਂ ਜੇਠ ਕੁੱਟਣਾ ਲੈਣਾ ਵਾਰੀ ਦਾ ਵੱਟਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਇਹ ਵੀ ਸਿਆਪਾ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ। ਇਹ ਵੀ ਸਿਆਪਾ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ। ਇਹ ਵੀ ਸਿਆਪਾ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ।